ਸੰਤਾਂ ਦੇ ਗੁਪਤ ਬਚਨ ਪੋਹ ਦੀ ਸੰਗਰਾਂਦ ਲਈ ਕਰ ਲਵੋ। ਜਪੁਜੀ ਸਾਹਿਬ ਦੀ ਸੰਪਤੀ ਦਾ ਜਾਪ 13 ਵਾਰ ਕਰ ਲਵੋ, ਜੋ ਕਿਸਮਤ 'ਚ ਨਹੀਂ ਵੀ ਹੈਗਾ ਉਹ ਵੀ ਮਿਲ ਜਾਏਗਾ ਇਹਨਾਂ ਪੰਕਤੀਆਂ ਦੇ ਜਾਪ ਦੇ ਨਾਲ। The Gyan TV channel subscribe ਕਰੋ ਸੰਗਤ ਜੀ। ਸੋ ਪਹਿਲਾਂ ਆਪਾਂ ਫਤਿਹ ਬੁਲਾਈਏ, ਆਪਣੀਆਂ ਹਾਜ਼ਰੀਆਂ ਲਗਵਾਈਏ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਮਹਾਂਪੁਰਖ ਬਚਨ ਕਰਦੇ ਹੁੰਦੇ ਸੀ, ਕਹਿੰਦੇ ਭਾਈ ਜਦੋਂ ਸੰਗਰਾਂਦ ਆਉਂਦੀ ਹੈ, ਚਾਹੇ ਉਹ ਕਿਹੜੇ ਮਰਜ਼ੀ ਮਹੀਨੇ ਦੀ ਸੰਗਰਾਂਦ ਕਿਉਂ ਨਾ ਹੋਵੇ, ਕਹਿੰਦੇ ਆਪਾਂ ਜਿੱਥੇ 12 ਮਾਹਾਂ ਦਾ ਪਾਠ ਕਰਦੇ ਹਾਂ ਜਾਂ ਸੁਣਦੇ ਹਾਂ ਤੇ ਹਰ ਇੱਕ ਮਹੀਨੇ ਦੀ ਗੱਲ 12 ਮਾਹਾਂ ਦੇ ਵਿੱਚ ਕੀਤੀ ਗਈ ਹੈ। ਸਤਿਗੁਰੂ ਮਹਾਰਾਜ ਦੇ ਵੱਲੋਂ 12 ਮਾਹਾਂ ਦੇ ਵਿੱਚ ਸਾਨੂੰ ਬੜਾ ਕੁਝ ਸਮਝਾਇਆ ਗਿਆ, ਰੁੱਤਾਂ ਦਾ ਹਵਾਲੇ ਵੀ ਦਿੱਤੇ ਗਏ, ਪਰ ਅਸਲ ਦੇ ਵਿੱਚ ਸਮਝਾਇਆ ਉੱਥੇ ਮਨੁੱਖ ਨੂੰ ਹੀ ਗਿਆ ਹੈ ਤੇ ਸਮਝਾਉਣ ਦੀ ਗੱਲ ਜਿਹੜੀ ਹੈ ਉੱਥੇ ਇੱਕ ਇਨਸਾਨ ਨੂੰ ਹੀ ਹੋਈ ਹੈ। ਸਭ ਤੋਂ ਵੱਧ ਜੇ ਲੋੜ ਪਈ ਤੇ ਇਨਸਾਨ ਨੂੰ ਸਮਝਾਉਣ ਦੀ ਹੀ ਲੋੜ ਪਈ ਆ। ਗੁਰਮੁਖੋ, ਬੇਨਤੀ ਕਰ ਦੇਵਾਂ ਕਿ ਜਪੁਜੀ ਸਾਹਿਬ ਦੀਆਂ ਪੰਕਤੀਆਂ ਨੂੰ ਜਦੋਂ ਆਪਾਂ ਪੜ੍ਹਦੇ ਹਾਂ ਨਾ, ਤੇ ਉਹਦੇ ਵਿੱਚ ਹੀ ਬਹੁਤ ਵੱਡੀ ਸਿੱਖਿਆ ਛੁਪੀ ਹੋਈ ਹੈ। ਤੇ 12 ਮਾਹਾਂ ਦੇ ਵਿੱਚ ਤੇ ਸਤਿਗੁਰੂ ਮਹਾਰਾਜ ਜੀ ਨੇ ਬੜੀ ਕਿਰਪਾ ਕਰ ਦਿੱਤੀ, ਅਪਾਰ ਕਿਰਪਾ ਕਰਕੇ ਸਾਨੂੰ ਨਿਵਾਜਿਆ, ਬੜੀ ਰਹਿਮਤ ਸਾਡੇ ਤੇ ਕੀਤੀ ਆ, ਬੜੀ ਰਹਿਮਤ ਜਿਹੜੀ ਹੈ ਸਾਡੇ ਤੇ ਕੀਤੀ ਆ। ਸਾਧ ਸੰਗਤ, ਬੇਨਤੀ ਕਰਾਂ ਵੀ ਸਤਿਗੁਰੂ ਮਹਾਰਾਜ ਕਹਿੰਦੇ, ਹੇ ਗੁਰਸਿੱਖੋ, ਇਸ ਗੱਲ ਨੂੰ ਯਾਦ ਰੱਖਣਾ, ਇਸ ਗੱਲ ਨੂੰ ਹਮੇਸ਼ਾ ਆਪਣੇ ਹਿਰਦੇ 'ਚ ਵਸਾ ਕੇ ਰੱਖਣਾ। ਕਹਿੰਦੇ ਗੁਰਬਾਣੀ ਦਾ ਜਦੋਂ ਜਾਪ ਕਰਦੇ ਹਾਂ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਦਾ ਜਦੋਂ ਜਾਪ ਕਰਦੇ ਹਾਂ ਨਾ ਗੁਰਸਿੱਖੋ, ਤੇ ਯਾਦ ਰੱਖਿਓ ਵੀ ਇਹ ਚੀਜ਼ ਸਾਡੇ ਹਿਰਦੇ 'ਚ ਹੋਵੇ, ਇਸ ਚੀਜ਼ ਨੂੰ ਅਸੀਂ ਜ਼ਰੂਰ ਯਾਦ ਰੱਖੀਏ ਕਿ ਸਤਿਗੁਰੂ ਤੇਰੀ ਇਹ ਅਪਾਰ ਕਿਰਪਾ ਹੈ, ਤੇਰੀ ਇਹ ਅਪਾਰ ਮਿਹਰ ਹੈ ਕਿ ਤੂੰ ਮੇਤੋਂ ਇਹ ਜਾਪ ਕਰਵਾ ਰਿਹਾ ਹੈ, ਤੇਤੋਂ ਜਿਹੜੀ ਹੈ ਮੈਨੂੰ ਇਹੋ ਹੀ ਉਮੀਦ ਹੈ ਸਤਿਗੁਰੂ ਕਿ ਮੇਰੇ ਤੋਂ ਕਦੇ ਵੀ ਕੋਈ ਗਲਤ ਕੰਮ ਨਾ ਹੋਵੇ, ਮੇਰੇ ਤੋਂ ਕਦੇ ਵੀ ਕੋਈ ਬੁਰਾ ਕੰਮ ਨਾ ਹੋਵੇ। ਸਤਿਗੁਰੂ ਮੇਰੇ ਤੇ ਇੰਨੀ ਕੁ ਕਿਰਪਾ ਕਰਿਓ, ਮੇਰੇ ਤੇ ਇੰਨੀ ਕੁ ਮਿਹਰ ਕਰਿਓ। ਸਤਿਗੁਰੂ ਮਹਾਰਾਜ ਇੰਨੀ ਕੁ ਮੇਰੇ ਤੇ ਕਿਰਪਾ ਕਰਕੇ ਮੈਨੂੰ ਨਿਵਾਜ ਦਿਆ ਜੇ। ਸਾਧ ਸੰਗਤ, ਜਪੁਜੀ ਸਾਹਿਬ ਦਾ ਜਾਪ ਕਰੋ। ਜੇਕਰ ਆਪਾਂ ਬੁਰੇ ਕੰਮਾਂ ਤੋਂ, ਬੁਰੀ ਸੰਗਤ ਤੋਂ ਬਚਣਾ ਹੈ ਨਾ, ਤੇ ਜਪੁਜੀ ਸਾਹਿਬ ਦੀ ਇੱਕ ਇੱਕ ਪੰਕਤੀ ਦਾ ਜਾਪ ਕਰਦੇ ਜਾਓ। ਇੱਕ ਇੱਕ ਪੌੜੀ ਲੈ ਲਓ, 38 ਪੌੜੀਆਂ ਨੇ ਜਪੁਜੀ ਸਾਹਿਬ ਦੀਆਂ। 38 ਪੌੜੀਆਂ ਦਾ ਰੋਜ਼ ਅਗਰ ਜਾਪ ਕਰੀਏ, ਇੱਕ ਇੱਕ ਪੌੜੀ ਕਰਕੇ, ਇੱਕ ਇੱਕ ਪੌੜੀ ਦੇ ਅਰਥਾਂ ਨੂੰ ਸਮਝਦੇ ਜਾਈਏ, ਸਾਡੇ ਤੇ ਬਹੁਤ ਵੱਡੀ ਕਿਰਪਾ, ਬਹੁਤ ਵੱਡੀ ਰਹਿਮਤ ਜਿਹੜੀ ਹੈ ਸਤਿਗੁਰਾਂ ਦੀ ਊਈਂ ਵਰਤ ਜੇਗੀ। ਇੱਥੇ ਬਹੁਤਾ ਲੰਬਾ ਚੌੜਾ ਕੰਮ ਕਰਨ ਦੀ ਜਿਹੜੀ ਹੈ ਕੋਈ ਲੋੜ ਹੀ ਨਹੀਂ ਹੈਗੀ, ਬਹੁਤਾ ਲੰਬਾ ਚੌੜਾ ਕੰਮ ਕਰਨ ਦੀ ਕੋਈ ਲੋੜ ਨਹੀਂ ਹੈਗੀ। ਸੋ ਸਾਧ ਸੰਗਤ, ਸਤਿਗੁਰੂ ਮਹਾਰਾਜ ਜੀ ਦੀ ਜਿਹੜੀ ਕਿਰਪਾ ਆ, ਪਾਤਸ਼ਾਹ ਦੀ ਜਿਹੜੀ ਕਿਰਪਾ ਆ, ਉਹ ਸਾਡੇ ਉੱਪਰ ਉਦੋਂ ਵਰਤਦੀ ਹੈ, ਸਾਡੇ ਉੱਪਰ ਉਦੋਂ ਹੁੰਦੀ ਹੈ ਜਦੋਂ ਅਸੀਂ ਸਤਿਗੁਰੂ ਦੀ ਸਿੱਖਿਆ ਨੂੰ ਲੈ ਕੇ ਚੱਲਦੇ ਹਾਂ। ਸਤਿਗੁਰੂ ਮਹਾਰਾਜ ਜੀ ਦੀ ਸਿੱਖਿਆ ਤੋਂ ਆਪਾਂ ਜਿਹੜਾ ਹੈ ਨਾਲ ਚੱਲਦੇ ਹਾਂ ਤੇ ਸਤਿਗੁਰੂ ਸਾਡੇ ਤੇ ਰਹਿਮਤ ਕਰ ਦਿੰਦੇ ਨੇ। ਗੁਰਮੁਖੋ, ਜਿਵੇਂ ਕਿ ਆਪਾਂ ਪੜ੍ਹਦੇ ਹਾਂ, ਮੈਨੂੰ ਚੀਜ਼ਾਂ ਚਾਹੀਦੀਆਂ ਨੇ, ਮੈਨੂੰ ਵਸਤੂਆਂ ਚਾਹੀਦੀਆਂ ਨੇ। ਸਤਿਗੁਰੂ ਕਹਿੰਦੇ ਜਦੋਂ ਤੂੰ ਗੁਰੂ ਦੀ ਸਿੱਖਿਆ ਨੂੰ ਸਮਝ ਲਏਗਾ, ਸਤਿਗੁਰੂ ਮਹਾਰਾਜ ਜੀ ਦੇ ਪਾਵਨ ਬਚਨਾਂ ਨੂੰ ਸਮਝ ਲਏਗਾ ਗੁਰਸਿੱਖਾ, ਕਹਿੰਦੇ ਤੈਨੂੰ ਮਿਲਣ ਦੀ ਜਿਹੜੀ ਹੈ ਵਸਤੂਆਂ ਕੋਈ ਜਿਹੜੀ ਦਿੱਕਤ ਪਰੇਸ਼ਾਨੀ ਕਦੀ ਵੀ ਨਹੀਂ ਹੋਵੇਗੀ। ਸਤਿਗੁਰੂ ਤੇਰੇ ਤੇ ਇੰਨੇ ਪ੍ਰਸੰਨ ਹੋ ਜਾਣਗੇ, ਇੰਨੀਆਂ ਤੇਰੇ ਤੇ ਕਿਰਪਾ ਹੋਣਗੀਆਂ, ਤੂੰ ਦਾਤਾਂ ਲੈਂਦਾ ਥੱਕ ਜਾਏਗਾ, ਪਰ ਸਤਿਗੁਰੂ ਤੈਨੂੰ ਦਿੰਦੇ ਨਹੀਂ ਥੱਕਣਗੇ। ਦਿੰਦਾ ਦੇ ਲੈਂਦੇ ਥੱਕ ਪਾਹੇ। ਆ ਦੁਨਿਆਵੀ ਵਸਤੂਆਂ ਤਾਂ ਤੇਰੇ ਅੱਗੇ ਪਿੱਛੇ ਫਿਰਨਗੀਆਂ ਜਦੋਂ ਤੂੰ ਸਤਿਗੁਰੂ ਦੀ ਪਾਵਨ ਬਾਣੀ ਨੂੰ ਪੜ੍ਹੇਗਾ, ਸਤਿਗੁਰੂ ਮਹਾਰਾਜ ਜੀ ਦੀ ਪਾਵਨ ਬਾਣੀ ਨੂੰ ਜਦੋਂ ਤੂੰ ਵਿਚਾਰੇਂਗਾ। ਪਾਤਸ਼ਾਹ ਕਹਿੰਦੇ ਭਾਈ ਸਤਿਗੁਰੂ ਮਹਾਰਾਜ ਜੀ ਦੀ ਪਾਵਨ ਬਾਣੀ ਨੂੰ ਪੜ੍ਹਨਾ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਨੂੰ ਪੜ੍ਹਨਾ ਵਿਚਾਰਨਾ, ਤੇ ਸਤਿਗੁਰੂ ਕਹਿੰਦੇ ਜਿਨ ਕੈ ਹਿਰਦੈ ਤੂੰ ਵਸਹਿ ਤੇ ਨਰ ਗੁਣੀ ਗਹੀਰ। ਜਿਨ੍ਹਾਂ ਦੇ ਹਿਰਦੇ ਵਿੱਚ ਉਹ ਆਪ ਵਸਦਾ, ਉਹ ਹਨ ਗੁਣਾਂ ਦੇ ਸਮੁੰਦਰ। ਤੇ ਜਿਨ੍ਹਾਂ ਤੇ ਸਤਿਗੁਰੂ ਦੀ ਮਿਹਰ ਹੋ ਜਾਏ ਤੇ ਪਿਆਰਿਓ ਸਤਿਗੁਰੂ ਮਹਾਰਾਜ ਉਹਦੇ ਤੇ ਕਿਰਪਾ ਕਰਕੇ ਉਹਨੂੰ ਸਾਰੀਆਂ ਵਸਤੂਆਂ, ਸਾਰੀਆਂ ਬਖਸ਼ਿਸ਼ਾਂ ਦੇ ਦਿੰਦੇ ਨੇ। ਇਹ ਹੈ ਗੁਰੂ ਦੀ ਕਿਰਪਾ, ਇਹ ਹੈ ਸਤਿਗੁਰੂ ਦੀ ਮਿਹਰ। ਸੋ ਪਿਆਰਿਓ ਇੱਦਾਂ ਦਾ ਆਪਣੇ ਆਪ ਨੂੰ ਬਣਾਈਏ, ਫਿਰ ਵੇਖਿਓ ਕਿਵੇਂ ਗੁਰੂ ਦੀ ਕਿਰਪਾ ਹੁੰਦੀ, ਮੰਗਣ ਦੀ ਵੀ ਲੋੜ ਨਹੀਂ ਪੈਣੀ। ਵਾਹਿਗੁਰੂ ਜੀ ਕਾ ਖਾਲਸਾ।